appeal ਹੈ ਵੀ ਆਪਾਂ ਲੀਡ ਵੀ ਵੱਧ ਤੋਂ ਵੱਧ ਲੈ ਕੇ ਆਉਣੀ ਹੈ, ਲੀਡ 'ਚ ਕੋਈ ਕਮੀ ਨਹੀਂ ਹੋਣੀ ਚਾਹੀਦੀ। ਜਿੰਨੀ ਤੁਸੀਂ ਲੀਡ ਦਵਾ ਕੇ ਇੱਥੋਂ ਭੇਜੋਗੇ, ਅਸੀਂ ਵੀ ਮਾਨ ਸਾਹਿਬ ਨੂੰ ਹੌਸਲੇ ਨਾਲ ਕਹਾਂਗੇ ਵੀ ਓਨੇ ਹੀ ਫੰਡ ਆਉਣੇ ਚਾਹੀਦੇ ਨੇ, ਓਨੀਆਂ ਹੀ ਗ੍ਰਾਂਟਾਂ ਆਉਣੀਆਂ ਚਾਹੀਦੀਆਂ ਨੇ।
ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਜੇ ਆਪਾਂ ਆਪਣੇ ਕੈਂਡੀਡੇਟ ਦੀ ਗੱਲ ਕਰ ਲਈਏ, ਮਹਿੰਦਰ ਭਗਤ ਜੀ, ਤੁਸੀਂ ਸਾਰੇ ਜਾਣਦੇ ਹੋ ਉਹਨਾਂ ਨੂੰ, ਉਹਨਾਂ ਦਾ ਪਰਿਵਾਰ ਤੁਹਾਡੇ ਵਿੱਚ ਵਿਚਰਦਾ ਰਿਹਾ, ਉਹਨਾਂ ਦੇ ਪਿਤਾ ਜੀ ਵੀ ਮੰਤਰੀ ਰਹੇ ਨੇ ਤੇ ਜਿੱਥੇ ਵੀ ਜਾਂਦੇ ਆ ਲੋਕ। ਤੇ ਮਾਵਾਂ ਭੈਣਾਂ ਦਾ ਹਯਾ ਵੀ ਜਿਹੜਾ ਉਹ ਵੀ ਲਾਗੂ ਕਰਾਵਾਂਗੇ, ਕਿਉਂਕਿ ਭੈਣਾਂ ਕਈ ਸਿਰ ਹਿਲਾਈ ਜਾਂਦੀਆਂ ਵੀ ਉਹ ਵੀ ਗੱਲ ਕਰਨੀ ਚਾਹੀਦੀ ਹੈ, ਸੋ ਉਹ ਵੀ ਜਲਦ ਤੋਂ ਜਲਦ ਲਾਗੂ ਕਰਾਵਾਂਗੇ।
ਸਤਿ ਸ਼੍ਰੀ ਅਕਾਲ ਜੀ, dainiksavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸਿੱਧੀਆਂ ਤਸਵੀਰਾਂ ਵਿਖਾ ਦਿੰਦੇ ਹਾਂ ਕਿਉਂਕਿ Jalandhar ਜਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਜਿਹੜਾ ਉਹ ਭਖਿਆ ਨਜ਼ਰ ਆ ਰਿਹਾ। ਔਰ ਅਗਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਪ੍ਰਚਾਰ ਜਿਹੜਾ ਆਮ ਆਦਮੀ ਪਾਰਟੀ ਦੀ ਤਰਫੋਂ ਤਿੱਖਾ ਹੁੰਦਾ ਨਜ਼ਰ ਆ ਰਿਹਾ ਹੈ।
ਬਾਕੀ ਇੱਕ ਦਿਨ ਦੀ ਗਰਮੀ ਝੱਲ ਲਿਓ ਤੇ 10 ਤਰੀਕ ਨੂੰ ਜਾ ਕੇ ਸਿਰਫ ਇੱਕ ਨਿਸ਼ਾਨ ਝਾੜੂ ਦਾ ਯਾਦ ਰੱਖਣਾ ਹੈ, ਬਾਕੀ ਸਾਰੇ ਨਿਸ਼ਾਨ ਭੁੱਲ ਜਿਓ।
Gurpreet Kaur ਜਿਹੜੇ ਨੇ, Dr Gurpreet Kaur ਸੀਐਮ ਦੇ ਧਰਮ ਪਤਨੀ ਜਿਹੜੇ ਨੇ, ਉਹ ਵੀ ਮੋਰਚਾ ਸਾਂਭਦੇ ਹੋਏ ਨਜ਼ਰ ਆਏ ਨੇ ਔਰ ਖੁਦ ਲੋਕਾਂ ਦੇ ਵਿਚਾਲੇ ਜਾ ਕੇ ਆਪਣੇ ਕੈਂਡੀਡੇਟ ਲਈ ਵੋਟ appeal ਕਰਦੇ ਹੋਏ ਨਜ਼ਰ ਆ ਰਹੇ ਨੇ।
ਜਿੱਦਾਂ ਵੋਟਾਂ ਲੈ ਕੇ ਕਾਂਗਰਸੀ ਅਕਾਲੀ ਤੁਹਾਨੂੰ ਭੁੱਲ ਜਾਂਦੇ ਆ, ਤੁਸੀਂ ਵੀ ਸਾਰਿਆਂ ਨੂੰ ਭੁੱਲ ਜਾਓ।
ਤੁਸੀਂ ਦੇਖ ਰਹੇ ਹੋ ਕਿਸ ਢੰਗ ਦੇ ਨਾਲ ਉਹਨਾਂ ਦਾ ਪ੍ਰਚਾਰ ਜਿਹੜਾ ਉਹ ਲਗਾਤਾਰ ਜਾਰੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਸਮਰਥਨ ਜਿਹੜਾ ਉਹ ਵੀ ਇਹਨਾਂ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ, ਜਿਸ ਦੀ ਤੁਹਾਨੂੰ ਸਿੱਧੀ ਤਸਵੀਰ ਵਿਖਾ ਰਹੇ ਹਾਂ।
ਇੱਕ ਨਿਸ਼ਾਨ ਯਾਦ ਰੱਖਿਓ ਝਾੜੂ ਦਾ, ਤੇ ਜਾ ਕੇ 10 ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਆਪਣੇ ਕੈਂਡੀਡੇਟ ਮਹਿੰਦਰ ਭਗਤ ਜੀ ਨੂੰ ਇੱਥੋਂ ਭਾਰੀ ਲੀਡ ਨਾਲ ਜਿਤਾ ਕੇ ਭੇਜੋ।
ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਲੋਕਾਂ ਦੇ ਵਿਚਾਲੇ ਜਾ ਕੇ ਪ੍ਰਚਾਰ ਕਰਦੀ ਹੋਈ ਨਜ਼ਰ ਆ ਰਹੀ ਹੈ।
ਇੰਨੀਆਂ ਕੁ ਤੁਸੀਂ ਅੱਜ ਮੇਰੀਆਂ ਬੇਨਤੀਆਂ ਕਬੂਲ ਕਰੋ। ਮਿਲਦੇ ਰਹਾਂਗੇ, ਤੁਹਾਡੇ ਵਿੱਚ ਰਹਾਂਗੇ, ਵਿਚਰਦੇ ਰਹਾਂਗੇ, ਆਉਂਦੇ ਰਹਾਂਗੇ ਤੇ ਸਾਡੇ ਘਰ ਦੇ ਵੀ ਦਰਵਾਜ਼ੇ ਹਮੇਸ਼ਾ ਤੁਹਾਡੇ ਲਈ ਖੁੱਲ੍ਹੇ ਨੇ।
ਲੋਕਾਂ ਦੇ ਵਿੱਚ ਜਾ ਰਹੇ ਨੇ, ਲੋਕਾਂ ਦੀ ਸਮੱਸਿਆਵਾਂ ਨੂੰ ਸਮਝ ਰਹੇ ਨੇ ਔਰ ਜਿਸ ਢੰਗ ਦੇ ਨਾਲ punjab ਦੇ ਮੁੱਖ ਮੰਤਰੀ bhagwant mann ਜਿਹੜੇ ਨੇ ਹੁਣ ਤੇ Jalandhar ਦੇ ਵਿੱਚ ਹੀ ਰਿਹਾਇਸ਼ ਲੈ ਕੇ ਇੱਥੇ ਰਹਿਣਾ ਉਹਨਾਂ ਨੇ ਸ਼ੁਰੂ ਕਰਤਾ ਤੇ ਇੱਥੋਂ ਦੀ ਜਿਹੜੀਆਂ ਅਹਿਮ ਸਮੱਸਿਆਵਾਂ ਨੇ ਉਹਨਾਂ ਨੂੰ ਫਸਟ ਪ੍ਰਾਇਓਰਟੀ ਤੇ ਹੱਲ ਕਰਾਉਣ ਦੀ ਕੋਸ਼ਿਸ਼ ਜਿਹੜੀ ਹੈ ਮੁੱਖ ਮੰਤਰੀ ਕਰਦੇ ਨਜ਼ਰ ਆ ਰਹੇ ਨੇ।
ਤੁਸੀਂ ਜਦੋਂ ਮਰਜ਼ੀ ਆ ਕੇ ਸਾਡਾ ਬੂਹਾ ਖੜਕਾ ਲਿਓ, ਅਸੀਂ ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਾਂਗੇ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਆਓ ਆਪਾਂ ਦੋ ਨਾਅਰੇ ਲਾ ਦਈਏ। ਇਨਕਲਾਬ ਇਨਕਲਾਬ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਜੋ ਬੋਲੇ ਸੋ ਨਿਹਾਲ।
ਔਰ ਡਾਕਟਰ Gurpreet Kaur ਜਿਹੜੇ ਨੇ ਉਹ ਵੀ ਜਦੋਂ ਲੋਕਾਂ ਦੇ ਵਿਚਾਲੇ ਜਾਂਦੇ ਨੇ ਤੇ ਆਹੀ ਆਸ਼ਵਾਸਨ ਦੇ ਰਹੇ ਨੇ ਕਿ ਹੁਣ CM Bhagwant Mann ਦਾ ਪਰਿਵਾਰ ਜਿਹੜਾ ਉਹ Jalandhar ਆ ਚੁੱਕਿਆ ਤੇ ਹੁਣ ਆ ਪਰਿਵਾਰ ਜਿਹੜਾ ਸਿੱਧੇ ਤੌਰ ਤੇ ਲੋਕਾਂ ਦੀ ਸਮੱਸਿਆਵਾਂ ਨੂੰ ਹਰ ਤਰ੍ਹਾਂ ਨਾਲ ਹੱਲ ਕਰਾਉਣ ਦੀ ਕੋਸ਼ਿਸ਼ ਕਰਦਾ ਹੋਇਆ ਨਜ਼ਰ ਆਏਗਾ।
ਇਹ ਸਨ ਸਾਡੀ ਬੇਟੀ ਮੈਡਮ ਸੀਐਮ। ਹੁਣ ਮੇਰੀਆਂ ਮਾਤਾਵਾਂ ਭੈਣਾਂ ਨੂੰ ਸਿਰਫ 1 ਮਿੰਟ ਵਾਸਤੇ ਬੈਠ ਜਾਓ ਜੀ।
ਲੇਕਿਨ ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ, ਹਾਲਾਂਕਿ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ Dr Gurpreet Kaur ਦੇ ਨਾਲ ਕਿ ਆਖਿਰ ਉਹ ਕੀ ਕਹਿੰਦੇ ਹੋਏ ਨਜ਼ਰ ਆਉਂਦੇ ਨੇ।
ਆਪਾਂ ਨੇ ਆਪਣੇ ਤੁਹਾਡੇ ਵਾਰਡ ਦੇ ਵਿੱਚ ਸਾਡੇ ਬੇਟੀ ਮੈਡਮ ਸੀਐਮ ਪਹੁੰਚੇ ਨੇ, ਵਾਰਡ ਵੱਲੋਂ ਸਤਿਕਾਰ ਕਰਨਾ ਜੀ ਸਤਵੀਰ।
ਸਤਿ ਸ਼੍ਰੀ ਅਕਾਲ ਜੀ, dainiksavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ।
ਤੇ ਮਾਵਾਂ ਭੈਣਾਂ ਦਾ ਹਯਾ ਵੀ ਜਿਹੜਾ ਉਹ ਵੀ ਲਾਗੂ ਕਰਾਵਾਂਗੇ, ਕਿਉਂਕਿ ਭੈਣਾਂ ਕਈ ਸਿਰ ਹਿਲਾਈ ਜਾਂਦੀਆਂ ਵੀ ਉਹ ਵੀ ਗੱਲ ਕਰਨੀ ਚਾਹੀਦੀ ਹੈ, ਸੋ ਉਹ ਵੀ ਜਲਦ ਤੋਂ ਜਲਦ ਲਾਗੂ ਕਰਾਵਾਂਗੇ।
ਸਿੱਧੀਆਂ ਤਸਵੀਰਾਂ ਵਿਖਾ ਦਿੰਦੇ ਹਾਂ ਕਿਉਂਕਿ Jalandhar ਜਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਜਿਹੜਾ ਉਹ ਭਖਿਆ ਨਜ਼ਰ ਆ ਰਿਹਾ। ਔਰ ਅਗਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਪ੍ਰਚਾਰ ਜਿਹੜਾ ਆਮ ਆਦਮੀ ਪਾਰਟੀ ਦੀ ਤਰਫੋਂ ਤਿੱਖਾ ਹੁੰਦਾ ਨਜ਼ਰ ਆ ਰਿਹਾ ਹੈ।
ਬਾਕੀ ਇੱਕ ਦਿਨ ਦੀ ਗਰਮੀ ਝੱਲ ਲਿਓ ਤੇ 10 ਤਰੀਕ ਨੂੰ ਜਾ ਕੇ ਸਿਰਫ ਇੱਕ ਨਿਸ਼ਾਨ ਝਾੜੂ ਦਾ ਯਾਦ ਰੱਖਣਾ ਹੈ, ਬਾਕੀ ਸਾਰੇ ਨਿਸ਼ਾਨ ਭੁੱਲ ਜਿਓ।
Gurpreet Kaur ਜਿਹੜੇ ਨੇ, Dr Gurpreet Kaur ਸੀਐਮ ਦੇ ਧਰਮ ਪਤਨੀ ਜਿਹੜੇ ਨੇ, ਉਹ ਵੀ ਮੋਰਚਾ ਸਾਂਭਦੇ ਹੋਏ ਨਜ਼ਰ ਆਏ ਨੇ ਔਰ ਖੁਦ ਲੋਕਾਂ ਦੇ ਵਿਚਾਲੇ ਜਾ ਕੇ ਆਪਣੇ ਕੈਂਡੀਡੇਟ ਲਈ ਵੋਟ appeal ਕਰਦੇ ਹੋਏ ਨਜ਼ਰ ਆ ਰਹੇ ਨੇ।
ਜਿੱਦਾਂ ਵੋਟਾਂ ਲੈ ਕੇ ਕਾਂਗਰਸੀ ਅਕਾਲੀ ਤੁਹਾਨੂੰ ਭੁੱਲ ਜਾਂਦੇ ਆ, ਤੁਸੀਂ ਵੀ ਸਾਰਿਆਂ ਨੂੰ ਭੁੱਲ ਜਾਓ।
ਤੁਸੀਂ ਦੇਖ ਰਹੇ ਹੋ ਕਿਸ ਢੰਗ ਦੇ ਨਾਲ ਉਹਨਾਂ ਦਾ ਪ੍ਰਚਾਰ ਜਿਹੜਾ ਉਹ ਲਗਾਤਾਰ ਜਾਰੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਸਮਰਥਨ ਜਿਹੜਾ ਉਹ ਵੀ ਇਹਨਾਂ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ, ਜਿਸ ਦੀ ਤੁਹਾਨੂੰ ਸਿੱਧੀ ਤਸਵੀਰ ਵਿਖਾ ਰਹੇ ਹਾਂ।
ਇੱਕ ਨਿਸ਼ਾਨ ਯਾਦ ਰੱਖਿਓ ਝਾੜੂ ਦਾ, ਤੇ ਜਾ ਕੇ 10 ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਆਪਣੇ ਕੈਂਡੀਡੇਟ ਮਹਿੰਦਰ ਭਗਤ ਜੀ ਨੂੰ ਇੱਥੋਂ ਭਾਰੀ ਲੀਡ ਨਾਲ ਜਿਤਾ ਕੇ ਭੇਜੋ।
ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਲੋਕਾਂ ਦੇ ਵਿਚਾਲੇ ਜਾ ਕੇ ਪ੍ਰਚਾਰ ਕਰਦੀ ਹੋਈ ਨਜ਼ਰ ਆ ਰਹੀ ਹੈ।
ਇੰਨੀਆਂ ਕੁ ਤੁਸੀਂ ਅੱਜ ਮੇਰੀਆਂ ਬੇਨਤੀਆਂ ਕਬੂਲ ਕਰੋ। ਮਿਲਦੇ ਰਹਾਂਗੇ, ਤੁਹਾਡੇ ਵਿੱਚ ਰਹਾਂਗੇ, ਵਿਚਰਦੇ ਰਹਾਂਗੇ, ਆਉਂਦੇ ਰਹਾਂਗੇ ਤੇ ਸਾਡੇ ਘਰ ਦੇ ਵੀ ਦਰਵਾਜ਼ੇ ਹਮੇਸ਼ਾ ਤੁਹਾਡੇ ਲਈ ਖੁੱਲ੍ਹੇ ਨੇ।
ਲੋਕਾਂ ਦੇ ਵਿੱਚ ਜਾ ਰਹੇ ਨੇ, ਲੋਕਾਂ ਦੀ ਸਮੱਸਿਆਵਾਂ ਨੂੰ ਸਮਝ ਰਹੇ ਨੇ ਔਰ ਜਿਸ ਢੰਗ ਦੇ ਨਾਲ punjab ਦੇ ਮੁੱਖ ਮੰਤਰੀ bhagwant mann ਜਿਹੜੇ ਨੇ ਹੁਣ ਤੇ Jalandhar ਦੇ ਵਿੱਚ ਹੀ ਰਿਹਾਇਸ਼ ਲੈ ਕੇ ਇੱਥੇ ਰਹਿਣਾ ਉਹਨਾਂ ਨੇ ਸ਼ੁਰੂ ਕਰਤਾ ਤੇ ਇੱਥੋਂ ਦੀ ਜਿਹੜੀਆਂ ਅਹਿਮ ਸਮੱਸਿਆਵਾਂ ਨੇ ਉਹਨਾਂ ਨੂੰ ਫਸਟ ਪ੍ਰਾਇਓਰਟੀ ਤੇ ਹੱਲ ਕਰਾਉਣ ਦੀ ਕੋਸ਼ਿਸ਼ ਜਿਹੜੀ ਹੈ ਮੁੱਖ ਮੰਤਰੀ ਕਰਦੇ ਨਜ਼ਰ ਆ ਰਹੇ ਨੇ।
ਤੁਸੀਂ ਜਦੋਂ ਮਰਜ਼ੀ ਆ ਕੇ ਸਾਡਾ ਬੂਹਾ ਖੜਕਾ ਲਿਓ, ਅਸੀਂ ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਾਂਗੇ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਆਓ ਆਪਾਂ ਦੋ ਨਾਰੇ ਲਾ ਦਈਏ। ਇਨਕਲਾਬ ਇਨਕਲਾਬ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਜੋ ਬੋਲੇ ਸੋ ਨਿਹਾਲ।
ਔਰ ਡਾਕਟਰ Gurpreet Kaur ਜਿਹੜੇ ਨੇ, ਉਹ ਵੀ ਜਦੋਂ ਲੋਕਾਂ ਦੇ ਵਿਚਾਲੇ ਜਾਂਦੇ ਨੇ ਤੇ ਆਹੀ ਆਸ਼ਵਾਸਨ ਦੇ ਰਹੇ ਨੇ ਕਿ ਹੁਣ CM Bhagwant Mann ਦਾ ਪਰਿਵਾਰ ਜਿਹੜਾ ਉਹ Jalandhar ਆ ਚੁੱਕਿਆ ਤੇ ਹੁਣ ਆ ਪਰਿਵਾਰ ਜਿਹੜਾ ਸਿੱਧੇ ਤੌਰ ਤੇ ਲੋਕਾਂ ਦੀ ਸਮੱਸਿਆਵਾਂ ਨੂੰ ਹਰ ਤਰ੍ਹਾਂ ਨਾਲ ਹੱਲ ਕਰਾਉਣ ਦੀ ਕੋਸ਼ਿਸ਼ ਕਰਦਾ ਹੋਇਆ ਨਜ਼ਰ ਆਏਗਾ।
ਇਹ ਸਾਨੂੰ ਸਾਡੀ ਬੇਟੀ ਮੈਡਮ ਸੀਐਮ। ਹੁਣ ਮੇਰੇ ਮਾਤਾਵਾਂ ਭੈਣਾਂ ਨੂੰ ਸਿਰਫ 1 ਮਿੰਟ ਵਾਸਤੇ ਬੈਠ ਜਾਓ ਜੀ।
ਲੇਕਿਨ ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ।
ਆਪਾਂ ਨੇ ਆਪਣੇ ਤੁਹਾਡੇ ਵਾਰਡ ਦੇ ਵਿੱਚ ਸਾਡੇ ਬੇਟੀ ਮੈਡਮ ਸੀਐਮ ਪਹੁੰਚੇ ਨੇ, ਵਾਰਡ ਵੱਲੋਂ ਸਤਿਕਾਰ ਕਰਨਾ ਜੀ ਸਤਵੀਰ।
ਹਾਲਾਂਕਿ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ dr Gurpreet Kaur ਦੇ ਨਾਲ ਕਿ ਆਖਿਰ ਉਹ ਕੀ ਕਹਿੰਦੇ ਹੋਏ ਨਜ਼ਰ ਆਉਂਦੇ ਨੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।